ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਅਲੱਗ-ਅਲੱਗ ਅੱਠ ਥਾਵਾਂ ਤੇ ਸੜਕਾਂ ਦਾ ਉਦਘਾਟਨ ਕੀਤਾ ਗਿਆ। ਇਸ ਦੌਰਾਨ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਹ ਜਿੱਥੇ ਵੀ ਜਾਂਦੇ ਹਨ, ਉੱਥੇ ਨਿਵਾਸੀਆਂ ਵੱਲੋਂ ਜਦੋਂ ਪੁੱਛਿਆ ਜਾਂਦਾ ਹੈ ਉਹਨਾਂ ਸੜਕਾਂ ਦਾ ਕੰਮ ਕਦੋਂ ਤੋਂ ਹੋਇਆ ਹੈ, ਉਹਨਾਂ ਵੱਲੋਂ ਦੱਸਿਆ ਜਾਂਦਾ ਹੈ, ਇੱਥੇ ਕਈ ਕਈ ਸਾਲ ਤੋਂ ਕੋਈ ਵੀ ਕੰਮ ਨਹੀਂ ਹੁੰਦੇ ਅਤੇ ਸਰਕਾਰਾਂ ਆਉਂਦੀਆਂ ਨੇ, ਲੋਕਾਂ ਦਾ ਪੈਸਾ ਖਾ ਕੇ ਚਲ ਜਾਂਦੀਆਂ ਨੇ। ਇਸ ਦੌਰਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੋ ਲੋਕਾਂ ਦੀ ਸੇਵਾ ਲਈ ਕੰਮ ਕਰਦੀ ਹੈ ਅਤੇ ਉਹਨਾਂ ਨੂੰ ਲੋਕਾਂ ਦੀ ਸੇਵਾ ਕਰਕੇ ਖੁਸ਼ੀ ਮਿਲਦੀ ਹੈ ਜਦੋਂ ਲੋਕ ਉਹਨਾਂ ਦੇ ਕੰਮਾਂ ਦੀ ਸਰਾਹਨਾ ਕਰਦੇ ਹਨ। ਅਤੇ ਇਸ ਦੌਰਾਨ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਨੂੰ ਹੈਰਾਨੀ ਹੁੰਦੀ ਹਨ ਕਿ ਕਿਸ ਤਰ੍ਹਾਂ ਲੋਕ ਵੋਟਾਂ ਮੰਗਣ ਤਾਂ ਆਉਂਦੇ ਹਨ, ਪਰੰਤੂ ਕੰਮ ਕਰਵਾਉਣ ਵਕਤ ਕੋਈ ਵੀ ਨਜ਼ਰ ਨਹੀਂ ਆਉਂਦਾ ਅਤੇ ਇਸ ਦੌਰਾਨ ਲੋਕਾਂ ਵੱਲੋਂ ਐਮਐਲਏ ਕੁਲਵੰਤ ਸਿੰਘ ਸਿੱਧੂ ਦੇ ਕੰਮਾਂ ਦੀ ਸ਼ਲਾਘਾ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਕਾਸ ਪੱਖੋਂ ਪਛੜੇ ਹਲਕਾ ਆਤਮਨਗਰ ਦੇ ਅੱਜ ਕਰੋੜਾਂ ਰੁਪਈਆਂ ਦੇ ਜਿਹੜੇ ਪ੍ਰੋਜੈਕਟਾਂ ਦਾ ਉਦਘਾਟਨ ਕਰਕੇ ਜਿੱਥੇ ਮਨ ਨੂੰ ਖੁਸ਼ੀ ਹੋ ਰਹੀ ਹੈ, ਉੱਥੇ ਜਦੋਂ ਸੰਗਤ ਧੰਨਵਾਦ ਕਰਦੀ ਹੈ, ਅਸੀਸ ਦਿੰਦੀ ਹੈ, ਉਹਦੇ ਨਾਲ ਮਨ ਦੁੱਗਣਾ ਹੋਰ ਖੁਸ਼ ਹੁੰਦਾ, ਕਿਉਂਕਿ ਲੋਕ ਕੀਤੇ ਹੋਏ ਕੰਮਾਂ ਦੀ ਸਰਾਹਨਾ ਕਰਦੇ ਨੇ। ਉਹਦੀ ਤਾਜ਼ਾ ਮਿਸਾਲ ਅੱਜ ਪੰਜਾਬ ਵਿੱਚ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੀਆਂ ਜਿੱਤ ਕੇ ਜਿਹੜਾ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀਆਂ ਨੀਤੀਆਂ ਤੇ ਮੋਹਰ ਲਾਈ ਹੈ, ਉਹਦੇ ਲਈ ਸਮੁੱਚੇ ਪੰਜਾਬ ਦੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਅੱਜ ਕਿੰਨੀ ਜਗ੍ਹਾ ਟੋਟਲ ਮਹੂਰਤ ਕੀਤੀ?
ਅੱਜ ਅੱਠ ਦੇ ਕਰੀਬ ਉਦਘਾਟਨ ਨੇ ਜੀ, ਜਿਹਦੇ ਨਾਲ ਕਈ ਗਲੀਆਂ ਜਿੱਥੇ ਜਾਂਦੇ ਹਾਂ ਉੱਥੇ ਜਦੋਂ ਪੁੱਛਦੇ ਹਾਂ ਵੀ ਕਿੰਨੇ ਸਾਲ ਹੋ ਗਏ, ਕੋਈ ਪੰਦਰਾਂ ਸਾਲ, ਕੋਈ ਵੀਹ ਸਾਲ। ਮੈਂ ਹੈਰਾਨ ਹੁੰਦਾ ਵੀ ਇਹ ਲੋਕ ਕਿੱਦਾਂ ਲੋਕਾਂ ਦੀਆਂ ਵੋਟਾਂ ਨੂੰ ਠੱਗਦੇ ਰਹੇ ਨੇ, ਜਦੋਂ ਕੋਈ ਸੜਕ ਨਹੀਂ ਬਣਾ ਸਕਦੇ, ਪੀਣ ਵਾਲਾ ਪਾਣੀ ਨਹੀਂ ਸਾਫ਼ ਦੇ ਸਕਦੇ। ਮਾਤਾ, ਇਹ ਸੜਕ ਨੂੰ ਕਿੰਨਾ ਚਿਰ ਹੋ ਗਿਆ ਬਣੀ ਨੂੰ?
ਬਹੁਤ ਚਿਰ ਹੋ ਗਿਆ। ਕਿੰਨਾ?
ਸੋਲਾਂ ਸਾਲ। ਸੋਲਾਂ ਸਾਲ। ਦੇਖੋ, ਆ ਨੌਜਵਾਨ ਨੇ ਕਿਹਾ ਵੀ ਸੋਲਾਂ ਸਾਲ ਇਹ ਸੜਕ ਨੂੰ ਬਣੇ ਨੂੰ ਹੋ ਗਏ। ਤਾਂ ਮੈਂ ਸਮਝਦਾ ਵੀ ਜਦੋਂ ਇਹ ਲੋਕ ਵੋਟਾਂ ਮੰਗਣ ਕਿਵੇਂ ਆ ਸਕਦੇ ਆ?
ਸਰ, ਸੋਲਾਂ ਸਾਲ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਸੜਕ ਕਿਉਂ ਨਹੀਂ ਬਣਾਈ?
ਸਰਕਾਰਾਂ ਆਈਆਂ ਤਾਂ ਚਲੀਆਂ ਗਈਆਂ, ਭੇਜਤੀਆਂ ਨਾ ਸਰਕਾਰਾਂ, ਕਿਉਂ ਜੇ ਕੰਮ ਨਹੀਂ ਕਰੇ।
ਐਮਐਲਏ ਸਾਹਿਬ, ਇੱਕ ਵੱਡੀ ਵੱਡਾ ਮੁੱਦਾ ਕਹਿ ਸਕਦੇ ਹਾਂ, ਵੱਡੀ ਇੱਕ ਲੋਕਾਂ ਨੂੰ ਲੋੜ ਹੈ, ਏਟੀ ਰੋਡ ਜਿਹੜਾ ਸਾਰਾ ਲਗਾਤਾਰ ਟੁੱਟ ਜਾਂਦਾ, ਕਿਉਂਕਿ ਹਾਈਵੇ ਚੱਲਦਾ ਗਿਆਸਪੁਰ ਨੂੰ ਲੈ ਕੇ ਏਟੀ ਰੋਡ ਗਿੱਲ ਰੋਡ ਤੱਕ ਜੋੜਦਾ ਹੈ, ਉਹ ਲਗਾਤਾਰ ਜਦੋਂ ਵੀ ਬਣਦੀ ਹੈ ਆਵਾਜਾਈ ਹੋਣ ਦੇ ਕਾਰਨ ਟੁੱਟ ਜਾਂਦਾ, ਉਹ ਕਿਸ ਤਰ੍ਹਾਂ ਦਾ ਕੀ ਪ੍ਰੋਜੈਕਟ ਕੋਈ ਨਵਾਂ ਲੈ ਕੇ ਆ ਰਹੇ ਹੋ?
ਉਹਦੀ ਆਰ ਐਮ ਸੀ ਦਾ ਜਿਹੜੀ ਹੈ ਉਹਦੀ ਐਸਟੀਮੇਟ ਬਣ ਚੁੱਕੇ ਨੇ। ਮੈਂ ਆਸ ਕਰਦਾ ਬੜੀ ਜਲਦੀ ਇਹਦਾ ਵੀ ਉਦਘਾਟਨ ਕਰਨਾ ਬਾਬਾ ਦੀਪ ਸਿੰਘ ਮਹਾਰਾਜ ਮੌਕਾ ਦੇਣਗੇ, ਤਾਂ ਕਿ ਇਹ ਲੋਕਾਂ ਨੂੰ ਵੀ ਪੱਕੇ ਤੌਰ ਤੇ ਇਸ ਮੁਸ਼ਕਲ ਤੋਂ ਨਿਜਾਤ ਮਿਲੇ।
ਜਿਹੜੇ election ਦੇ ਤਿੰਨ ਸੀਟਾਂ ਨਿਕਲਦੀਆਂ ਨੇ, ਉਹਦਾ ਕੀ ਕਹਿਣਾ ਚਾਹੁੰਦੇ ਹੋ?
ਉਹਦੀ ਮੁਬਾਰਕਬਾਦ ਹੈ, ਧੰਨਵਾਦ ਹੈ ਪੰਜਾਬੀਆਂ ਦਾ ਜਿਨ੍ਹਾਂ ਨੇ ਨੀਤੀਆਂ ਤੇ ਆਮ ਆਦਮੀ ਪਾਰਟੀ ਨੇ ਮੋਹਰ ਲਾਈ ਹੈ ਜੀ।
ਜਿਹੜੇ ਲੋਕ ਕਹਿੰਦੇ ਸੀ, ਦਾਅਵਾ ਕਰਦੇ ਸੀ ਕਿ ਵੀ ਸੀਟ ਪੱਕੀ ਸਾਡੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਪੱਕੀ ਇਹ ਕਦੇ ਹੋਈ ਹੈ ਕਿਸੇ ਦੀ? ਪੱਕੀ ਤਾਂ ਹੁੰਦੀ ਹੈ ਜੇ ਸੰਗਤ ਦੀ ਸੇਵਾ ਕਰੀਏ। ਅੱਜ ਵੱਡਿਆਂ ਵੱਡਿਆਂ ਦੇ ਹੰਕਾਰ ਟੁੱਟ ਗਏ। ਇੱਥੋਂ ਵੀ ਕਈ ਗਏ ਸੀਗੇ ਪ੍ਰਚਾਰ ਕਰਨ ਬਈ ਰਾਜਾ ਵੜਿੰਗ ਜਿੱਤੂਗਾ, ਤਾਂ ਮੂੰਹ ਦੀ ਖਾ ਕੇ ਵਾਪਸ ਆਏ।
ਬਿੱਟਾ ਜੀ ਦਾ ਜਨਮ ਦਿਨ ਹੈ, ਉਹਨਾਂ ਨੂੰ ਕੀ ਗਿਫਟ ਕੀਤਾ ਜਾ ਰਿਹਾ ਅੱਜ?
ਬਿੱਟਾ ਜੀ ਨੂੰ ਜਨਮ ਦਿਨ ਦੀਆਂ ਵਧਾਈਆਂ ਨੇ। ਅੱਜ ਇਹਨਾਂ ਦੇ ਉਦਘਾਟਨ ਇਹਨਾਂ ਦੇ ਜਨਮ ਦਿਨ ਮੌਕੇ ਤੇ ਰੱਖੇ ਨੇ। ਜੇ ਸੰਗਤ ਦੀ ਸੇਵਾ ਕਰਨਗੇ ਤਾਂ ਸੰਗਤ ਜ਼ਰੂਰ ਇਹਨਾਂ 'ਚ ਵਿਸ਼ਵਾਸ ਕਰੂਗੀ।
ਸੇਵਾ ਬਹੁਤ ਕਰਦੇ ਨੇ।
ਇਨਕਲਾਬ
ਮੈਂ ਸਭ ਨਾਲੋਂ ਪਹਿਲਾਂ ਤਾਂ ਸਰਦਾਰ ਕੁਲਵੰਤ ਸਿੰਘ ਸਿੱਧੂ ਸਾਹਿਬ ਦਾ ਧੰਨਵਾਦ ਕਰਦਾ ਵਾ। ਮੇਰਾ ਜੋ ਵਾਰਡ ਨੰਬਰ ਪੁਰਾਣਾ ਅਠੱਤੀ ਨੰਬਰ ਤੇ ਹੁਣ ਜੋ ਨਵਾਂ ਵਾਰਡ ਬਣਿਆ ਵਾ ਬਿਆਲੀ ਨੰਬਰ, ਇਹਦੇ ਸਮੁੱਚੇ ਵਾਰਡ ਦੇ ਵਿੱਚ ਪੰਤਾਲੀ ਅਠਤਾਲੀ ਲੱਖ ਪੰਤਾਲੀ ਹਜ਼ਾਰ ਦੇ ਕੰਮਾਂ ਦਾ ਅੱਜ ਉਦਘਾਟਨ ਕੀਤਾ ਵਾ, ਜਿਹਦੇ ਵਿੱਚ ਮਾਇਆ ਸੋਪ ਵਾਲੀਆਂ ਗਲੀਆਂ ਛੇ ਨੰਬਰ, ਸੱਤ ਨੰਬਰ, ਅੱਠ, ਨੌ ਤੇ ਉਹਦੀਆਂ ਲਿੰਕ ਗਲੀਆਂ, ਇਸੇ ਤਰ੍ਹਾਂ ਨਿਊ ਅੰਗਦ ਕਲੋਨੀ ਦੀ ਤੇਰਾਂ ਨੰਬਰ, ਚੌਦਾਂ ਨੰਬਰ ਤੇ ਇਹਦੇ ਨਾਲ ਹੀ ਦੋ ਪੈਟਰੋਲ ਪੰਪ ਦੇ ਸਾਹਮਣੇ ਇੱਟਾਂ ਵਾਲੇ ਚੌਕ ਨਿਊ ਜਨਤਾ ਨਗਰ ਦੀ ਦੋ ਨੰਬਰ ਗਲੀ ਤੇ ਇੱਟਾਂ ਵਾਲਾ ਚੌਂਕ ਕ੍ਰੋਸ ਕਰਕੇ ਤੇਰਾਂ ਨੰਬਰ ਤੇ ਉਹਦੀ ਲਿੰਕ ਗਲੀ, ਇਹਨਾਂ ਦਾ ਅੱਜ ਉਦਘਾਟਨ ਕੀਤਾ।
ਸਰ, ਕਿੰਨੇ ਟਾਈਮ ਤੋਂ ਗਲੀਆਂ ਬਣੀਆਂ ਨਹੀਂ ਸੀਗੀਆਂ ਜੀ ਤੁਹਾਡੀਆਂ? ਕਿੰਨੇ ਟਾਈਮ ਤੋਂ ਪ੍ਰੋਬਲਮ ਸੀਗੀ ਇਹ?
ਇਹ ਜਿਹੜੀ ਪੁਰਾਣਾ ਵਾਰਡ ਆ ਤਾਂ ਉੱਥੇ ਲੋਕੀ ਤੁਹਾਨੂੰ ਦੱਸ ਹੀ ਰਹੇ ਸੀ ਵੀ ਉਹ ਕੌਂਸਲਰ ਸਾਡੇ ਕਦੇ ਆਏ ਹੀ ਨਹੀਂ ਇੱਥੇ। ਵੀਹ ਵੀਹ ਸਾਲ ਦੀਆਂ ਉਹਨਾਂ ਨੇ ਦੱਸਿਆ ਵਾ ਵੀ ਵੀਹ ਸਾਲ ਬਾਅਦ ਇਹ ਗਲੀਆਂ ਬਣਨ ਜਾ ਰਹੀਆਂ ਨੇ। ਇਹ ਮੇਰਾ ਘਰੇਲੂ ਵਾਰਡ ਆ ਜਿਹੜਾ ਆਹ ਹੈਗਾ ਵਾ, ਮੈਂ ਤਾਂ ਇੱਥੇ ਰੋਜ਼ ਹੀ ਇਹਨਾਂ ਦੇ ਵਿੱਚ ਹੀ ਰਹਿਣਾ ਵਾ ਹਰ ਟਾਈਮ, ਜਦੇ ਵੀ ਕੋਈ ਸਮੱਸਿਆ ਆਉਂਦੀ ਹੈ ਮੈਂ ਤਾਂ ਜਦ ਹੀ ਹਾਜ਼ਰ ਹੋ ਜਾਂਦਾ ਇਹਦਾ ਵਿੱਚ, ਜਾਂ ਮੇਰਾ ਛੋਟਾ ਬ੍ਰਦਰ। ਅਸੀਂ ਕਦੇ ਉਰੇ ਵਾਰਡ ਦੇ ਵਿੱਚ ਕੌਂਸਲਰ ਬਣ ਕੇ ਨਹੀਂ ਵਿਚਰੇ ਹੈਗੇ, ਸੇਵਾ ਤੌਰ ਸੇਵਾਦਾਰ ਦੇ ਤੌਰ ਤੇ ਵਿਚਰੀਦਾ ਵਾ।
ਕੀ ਕਹਿਣਾ ਚਾਹੋਗੇ, ਕੁਲਵੰਤ ਸਿੰਘ ਸਿੱਧੂ ਨੇ, ਐਮਐਲਏ ਨੇ ਤੁਹਾਨੂੰ ਜੀ ਗਿਫਟ ਦਿੱਤਾ ਵਾ, ਬਰਥਡੇ ਗਿਫਟ ਜੀ?
ਮੈਂ ਕਦੇ ਮੈਂ ਕੁਲਵੰਤ ਸਿੱਧੂ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੈਨੂੰ ਕਰੋੜਾਂ ਰੁਪਈਏ ਦਾ ਗਿਫਟ ਦੇ ਕੇ ਗਏ ਆ ਮੇਰੇ ਜਨਮ ਦਿਨ ਦੇ ਉੱਪਰ। ਏ ਟੀ ਆਈ ਲਾਈਟਾਂ ਤੋਂ ਲੈ ਕੇ ਵਾਹਿਗੁਰੂ ਰੋਡ, ਵਾਹਿਗੁਰੂ ਰੋਡ ਤੋਂ ਹਰਕ੍ਰਿਸ਼ਨ ਸਕੂਲ, ਹਰਕ੍ਰਿਸ਼ਨ ਸਕੂਲ ਤੋਂ ਗਿੱਲ ਰੋਡ, ਗਿੱਲ ਰੋਡ ਤੇ ਲੇਬਰ ਚੌਂਕ ਤੋਂ ਲੈ ਕੇ ਇੱਟਾਂ ਵਾਲੇ ਚੌਂਕ ਤੱਕ ਦਸ ਇੰਚੀ ਮੋਟੀ ਆਰ ਐਮ ਸੀ ਸੀਮੈਂਟ ਦੀ ਜੋ ਸਲੈਬ ਪੈਣੀ ਹੈ ਇਹਦੇ ਉੱਤੇ, ਮੇਰਾ ਖਿਆਲ ਆ ਉਹ ਪੱਚੀ ਤੀਹ ਸਾਲ ਸੜਕ ਕਦੇ ਟੁੱਟਦੀ ਨਹੀਂ ਹੈਗੀ। ਮੈਨੂੰ ਅੱਜ ਉਹਨਾਂ ਨੇ ਜਨਮ ਦਿਨ ਤੇ ਮੇਰਾ ਖਿਆਲ ਹੈ ਚਾਰ ਜਾਂ ਚਾਰ ਸਾਢੇ ਚਾਰ ਕਰੋੜ ਦਾ ਪ੍ਰੋਜੈਕਟ ਹੋਣਾ ਵਾ, ਮੇਰੇ ਜਨਮ ਦਿਨ ਤੇ ਅੱਜ ਉਹ ਮੈਨੂੰ ਤੋਹਫਾ ਦੇ ਕੇ ਗਏ ਨੇ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਸਮੁੱਚੀ ਵਾਰਡ ਦੀ ਸੰਗਤ ਕੰਨੀਓ ਉਹਨਾਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਅੱਗੇ ਵੀ ਜਿੱਥੇ ਮੈਨੂੰ ਫੰਡ ਦੀ ਲੋੜ ਹੋਊਗੀ ਮੈਨੂੰ ਉਹ ਨਿਰਾਸ਼ ਨਹੀਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਾਰਡ ਨੰਬਰ ਚਾਲੀ ਦੇ ਵਿੱਚ ਮੈਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ, ਜੀ ਆਇਆਂ ਨੂੰ ਆਖਦਾ ਮੈਂ ਵਾਰਡ ਵੱਲੋਂ ਵੀ। ਜਿਵੇਂ ਤੁਸੀਂ ਦੇਖ ਰਹੇ ਹੋ, ਪੰਤਾਲੀ ਲੱਖ ਬਾਨਵੇਂ ਹਜ਼ਾਰ ਦੀ ਲਾਗਤ ਨਾਲ ਵਾਰਡ ਨੰਬਰ ਚਾਲੀ 'ਚ ਇਹ ਗਲੀ ਨੰਬਰ ਸੋਲਾਂ ਤੇ ਚਿਮਨੀ ਰੋਡ ਦੇ ਉੱਤੇ ਗਲੀ ਨੰਬਰ ਚਾਰ ਅੱਠ ਰਾਈਟ ਸਾਈਡ ਤੇ ਦਸ ਦਾ ਤੇ ਦਸ ਬਟਾ ਇੱਕ ਦਾ ਲਿੰਕ। ਅੱਜ ਵਾਰਡ ਨੰਬਰ ਚਾਲੀ ਦੇ ਵਿੱਚ ਸਰਕਾਰ ਆਈ ਨੂੰ ਲਗਭਗ ਪੌਣੇ ਤਿੰਨ ਸਾਲ ਹੋਏ ਆ ਤੇ ਪੰਜ ਕਰੋੜ ਰੁਪਏ ਦਾ ਡਿਵੈਲਪਮੈਂਟ ਦਾ ਕੰਮ ਹੋ ਚੁੱਕਿਆ, ਜਿਹਦਾ ਕਿ ਤੱਥਾਂ ਦੇ ਆਧਾਰ ਤੇ ਪ੍ਰੂਫ ਨੇ ਤੇ ਡਿਵੈਲਪਮੈਂਟ ਦੇ ਕੰਮ ਜਿਹੜੇ ਹੋਏ ਨੇ ਉਹ ਅੱਜ ਪੰਜ ਕਰੋੜ ਰੁਪਏ ਨੂੰ ਅੰਕੜਾ ਪਾਰ ਕਰ ਚੁੱਕਿਆ ਵਾ। ਇਹ ਆਮ ਆਦਮੀ ਪਾਰਟੀ ਦੀ ਦੇਣ ਆ।
ਲੋਕ ਜਦੋਂ election ਲੜਨ ਆਉਂਦੇ ਨੇ, ਚਾਹੇ ਉਹ ਨਗਰ ਕੌਂਸਲ ਦੇ ਨੇ, ਚਾਹੇ ਪੰਚਾਇਤਾਂ ਨੇ, ਉਹ ਕਹਿੰਦੇ ਸਾਨੂੰ ਵੋਟਾਂ ਪਾਓ ਤੇ ਅਸੀਂ ਕੰਮ ਕਰਾਂਗੇ। ਇਹ ਇੱਕ ਪਹਿਲੀ ਸਰਕਾਰ ਆ ਕਿ ਦੇਖੋ ਜਿਹੜੇ election ਕਾਉਂਸਲਰ ਦੇ ਆ ਰਹੇ ਨੇ, ਪਰ ਉਸ ਤੋਂ ਪਹਿਲਾਂ ਹੀ ਪੰਜ ਕਰੋੜ ਦੇ ਕੰਮ ਵਾਰਡ ਨੰਬਰ ਚਾਲੀ 'ਚ ਹੋ ਚੁੱਕੇ ਨੇ।
ਕਿੰਨੇ ਟਾਈਮ ਤੋਂ ਪਹਿਲਾਂ ਸੜਕਾਂ ਬਣੀਆਂ ਨਹੀਂ ਸੀਗੀਆਂ?
ਇਹ ਲਗਭਗ ਵੀਹ ਵੀਹ ਸਾਲ ਹੋ ਗਏ। ਇਹ ਲੋਕ ਜਿਹੜੇ ਖੜੇ ਨੇ, ਸਾਡੇ ਮਾਤਾਵਾਂ ਬਜ਼ੁਰਗ ਨੇ, ਜਿੱਥੇ ਵੀ ਉਦਘਾਟਨ ਕਰਦੇ ਆ ਰਹੇ ਆ, ਉਹਨਾਂ ਕੋਲ ਇੱਕੋ ਹੀ ਗੱਲ ਆ ਵੀ ਵੀਹ ਸਾਲ ਹੋ ਗਏ, ਪੱਚੀ ਸਾਲ ਹੋ ਗਏ, ਇੰਨੇ ਸਾਲਾਂ ਬਾਅਦ ਸੁਣਵਾਈ ਹੋ ਰਹੀ ਹੈ, ਆਮ ਆਦਮੀ ਪਾਰਟੀ ਦੀ ਦੇਣ।